ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਨਿਹੰਗ ਸਿੰਘ ਪੰਥ ਖਾਲਸਾ ਇਹਨਾਂ ਦੇ ਬਾਰੇ ਹੈ। ਨਿਹੰਗ ਸਿੰਘਾਂ ਦੇ ਬਾਰੇ ਉਹ ਗੱਲਾਂ ਜਿਹੜੀਆਂ ਕਿ ਬਹੁਤ ਭੰਬਲ ਭੂਸੇ ਪਾਏ ਹੋਏ ਆ ਲੋਕਾਂ ਨੇ, ਲੋਕਾਂ ਨੂੰ ਨਹੀਂ ਪਤਾ ਤੇ ਨਾ ਹੀ ਆਪਾਂ ਖੋਜ ਕਰਦੇ ਇਹਨਾਂ ਚੀਜ਼ਾਂ ਦੀ। ਔਰ ਨਿਹੰਗ ਦੇ ਫਰਲਾ ਕਿਉਂ ਸਜਾਉਂਦੇ ਆ ਤੇ ਜੋ ਮਾਸ ਹੈ ਇਹ ਕਿਉਂ ਛਕਦੇ ਆ ਤੇ ਸ਼ਹੀਦੀ ਦੇਗਾਂ ਇਹ ਕਿਉਂ, ਸੱਜੇ ਪਾਸੇ ਨੂੰ ਪਰਿਕਰਮਾ ਕਿਉਂ ਕਰਦੇ ਆ, 96 ਕਰੋੜੀ ਕਿਉਂ ਲਿਖਿਆ ਹੁੰਦਾ, ਸਾਰੀਆਂ ਗੱਲਾਂ ਤੋਂ ਅੱਜ ਪਰਦੇ ਚੱਕਾਂਗੇ ਆਪਾਂ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ ਔਰ ਇਤਿਹਾਸਕ ਹੈ, ਇਹਨੂੰ ਸਾਰੀ ਨੂੰ ਸੁਣਨਾ, ਨਵੀਆਂ ਗੱਲਾਂ ਤੁਹਾਨੂੰ ਸੁਣਨ ਲਈ ਮਿਲਣਗੀਆਂ ਅੱਜ। ਔਰ ਦੋਸਤੋ ਇਹਨੂੰ ਸ਼ੇਅਰ ਵੀ ਕਰਨਾ ਔਰ ਚੈਨਲ ਜਿਨ੍ਹਾਂ ਵੀ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਨਿਹੰਗ ਸਿੰਘ ਪੰਥ ਦੇ ਮੋਢੀ ਗੁਰੂ ਨਾਨਕ ਦੇਵ ਜੀ ਨੇ। ਸਤਿਗੁਰੂ ਸਾਹਿਬ ਜੀ ਸੀਸ ਉੱਪਰ ਕੰਘਾ, ਦਮਾਲਾ ਤੇ ਲੱਕ ਨਾਲ ਕਮਰ ਕਸਾ, ਗਲ ਚੋਲਾ, ਤੇੜ ਕਛਹਿਰਾ ਪਹਿਨਿਆ ਕਰਦੇ ਸਨ। ਤਾਂ ਗੁਰੂ ਨਾਨਕ ਦੇਵ ਜੀ ਦੇ ਹੱਥ ਵਿੱਚ ਕੜਾ ਵੀ ਸਜਾਇਆ ਹੁੰਦਾ ਸੀਗਾ, ਜੋ ਕਿ ਅੱਜ ਵੀ ਬਰੀਚੀਪੁਰ ਉੜੀਸਾ ਦੇ ਵਿੱਚ ਸੁਭਾਏਮਾਨ ਹੈ ਗੁਰੂ ਮਹਾਰਾਜ ਦਾ ਕੜਾ। ਹੁਣ ਆਮ ਤੌਰ ਹਰੇਕ ਪੁਰਾਤਨ ਨਿਹੰਗ ਸਿੰਘ ਘੱਟੋ ਘੱਟ ਹੱਥ ਵਿੱਚ ਬਰਛਾ ਤੇ ਅਕਾਲੀ ਬਾਣਾ ਆਪਣੇ ਸਰੀਰ ਉੱਪਰ ਜ਼ਰੂਰ ਬਜ਼ਰੂਰ ਧਾਰਨ ਕਰਦਾ ਸੀਗਾ। ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਖਾਲਸਾ ਦੇ ਵਿੱਚ ਲਿਖਿਆ ਕਿ ਜਦ ਸਤਿਗੁਰੂ ਨਾਨਕ ਦੇਵ ਜੀ 1564 ਬਿਕਰਮੀ ਦੇ ਵਿੱਚ ਢਾਕੇ ਤੋਂ ਚੱਲ ਕੇ ਉੱਥੋਂ 5 ਕੋਹ ਧਨੂਪੁਰ ਪਿੰਡ ਦੇ ਵਿੱਚ ਪਹੁੰਚੇ ਤਾਂ ਉਸ ਵਕਤ ਮਹਾਰਾਜ ਜੀ ਦੇ ਹੱਥ ਵਿੱਚ ਇੱਕ ਬਰਛਾ ਅਤੇ ਗਲ ਚੋਲਾ, ਕਛਹਿਰਾ, ਕਮਰ ਕਸਾ ਇਹ ਧਾਰਨ ਕੀਤਾ ਹੋਇਆ ਸੀ। ਤਾਂ ਮਹਾਰਾਜ ਜੀ ਨੇ ਉੱਥੇ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀ ਆਹ ਇਹ ਸ਼ਬਦ ਵੀ ਉਚਾਰਿਆ ਤੇ ਉੱਥੋਂ ਦੇ ਨੂਰ ਸ਼ਾਹ ਮੁਖੀ ਸੇਵਕ ਨੂੰ ਉਹ ਬਰਛਾ ਨਿਸ਼ਾਨੀ ਵਜੋਂ ਬਖਸ਼ਿਆ। ਅੱਜ ਵੀ ਜਿੱਥੇ ਗੁਰਦੁਆਰਾ ਬਰਛਾ ਸਾਹਿਬ ਸੁਭਾਏਮਾਨ ਹੈ, ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਸਵੈ ਜੀਵਨ ਕਾਲ ਵਿੱਚ ਹੀ ਨਿਹੰਗਾਂ ਸਿੰਘਾਂ ਦਾ ਬੁਨਿਆਦੀ ਰੂਪ ਤਿਆਰ ਕਰਤਾ ਸੀ। ਡਾਕਟਰ ਅਨੁਰਾਗ ਸਿੰਘ ਜੀ ਦੀ ਜਾਣਕਾਰੀ ਦੇ ਅਨੁਸਾਰ ਜਦ ਗੁਰੂ ਨਾਨਕ ਦੇਵ ਜੀ ਅਪ੍ਰੈਲ 1512 ਈਸਵੀ ਦੇ ਵਿੱਚ ਉੜੀਸਾ ਦੇ ਪਿੰਡ ਭੱਦਰਕ ਉੱਥੇ ਪਹੁੰਚੇ ਤਾਂ ਜਿਸ ਪਿੰਡ ਦੇ ਵਿੱਚ ਮਹਾਰਾਜ ਗਏ ਉਸ ਪਿੰਡ ਨੂੰ ਸੰਗਤ ਦਾ ਨਾਮ ਦਿੱਤਾ। ਇਲਾਕੇ ਦੀ ਬਲੀ ਵਿੱਚ ਉਸ ਨੂੰ ਨਾਨਕ ਦੀਹੀ ਕਹਿੰਦੇ ਆ। ਜਿਸ ਨਿੰਮ ਦੇ ਦਰਖਤ ਹੇਠ ਮਹਾਰਾਜ ਜੀ ਬੈਠੇ ਉਸ ਵਿੱਚੋਂ ਕਹਿੰਦੇ ਚੰਦਨ ਦੀ ਖੁਸ਼ਬੂਈ ਆਉਂਦੀ ਹੈ। ਉਸ ਪ੍ਰਾਂਤ ਦੇ ਰਾਜੇ ਨੇ ਮਹਾਰਾਜ ਤੋਂ ਗੁਰਸਿੱਖੀ ਧਾਰਨ ਕੀਤੀ ਤੇ ਮਹਾਰਾਜ ਨੂੰ ਕਿਰਪਾਨ ਅਤੇ ਸਿਰ ਉੱਪਰ ਪਾਉਣ ਵਾਲਾ ਚੱਕਰ ਹਾਜ਼ਰ ਕੀਤਾ। ਜੋ ਕਿਰਪਾਨ ਸਤਿਗੁਰਾਂ ਨੇ ਗਾਤਰੇ ਧਾਰਨ ਕੀਤੀ ਅਤੇ ਚੱਕਰ ਸਿਰ ਉੱਪਰ ਪਹਿਨਿਆ, ਜੋ ਮਾਲਾ ਦੇ ਰੂਪ ਦੇ ਵਿੱਚ ਆਪਾਂ ਆਮ ਫੋਟੋਆਂ ਉੱਪਰ ਦੇਖਦੇ ਹਾਂ, ਇਹ ਨਿਸ਼ਾਨੀਆਂ ਅੱਜ ਕੱਲ੍ਹ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਵਿਖੇ ਮੌਜੂਦ ਹੈ। ਸੋ ਗੁਰੂ ਨਾਨਕ ਦੇਵ ਜੀ ਨੇ ਸਵੈ ਜੀਵਨ ਦੇ ਵਿੱਚ ਗਾਤਰੇ ਕਿਰਪਾਨ ਅਤੇ ਸੀਸ ਉੱਪਰ ਚੱਕਰ ਧਾਰ ਕੇ ਇਹ ਇਸ਼ਾਰਾ ਕੀਤਾ ਸੀ ਕਿ ਦਸਵੇਂ ਜਾਮੇ 'ਚ ਨੀਲਧਾਰੀ ਪੰਥ ਖਾਲਸਾ ਸਜੂਗਾ।
ਤਾਂ ਛੇਵੇਂ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕਰਕੇ ਸਿੱਖਾਂ ਨੂੰ ਅਕਾਲੀ ਬਾਣਾ ਅਤੇ ਸ਼ਸਤਰ ਧਾਰਨ ਕਰਨ ਦਾ ਹੁਕਮ ਬਖਸ਼ਿਆ ਔਰ ਹਰੇਕ ਸਿੱਖ ਦੇ ਹੱਥ ਵਿੱਚ ਕਿਰਪਾਨ ਪਕੜਾ ਦਿੱਤੀ। ਛੇਵੇਂ ਪਾਤਸ਼ਾਹ ਜੀ ਨੇ ਆਪਣੇ ਇੱਕ ਹੁਕਮਨਾਮੇ ਦੇ ਵਿੱਚ ਸਿੱਖਾਂ ਨੂੰ ਖਾਲਸਾ ਕਹਿ ਕੇ ਵੀ ਸੰਬੋਧਨ ਕੀਤਾ। ਪੁਰਾਤਨ ਵਿਦਵਾਨਾਂ ਤੋਂ ਸੁਣੀਦਾ ਕਿ ਜਦੋਂ ਛੇਵੇਂ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ 'ਚ ਕੈਦੀਆਂ ਦਾ ਉਧਾਰ ਕਰਨ ਲਈ ਚਲੇ ਗਏ ਤਾਂ ਪਿੱਛੋਂ ਮਾਤਾ ਗੰਗਾ ਜੀ ਦੇ ਜ਼ੋਰ ਪਾਉਣ ਉੱਪਰ ਬਾਬਾ ਬੁੱਢਾ ਜੀ ਤਿਆਰ ਬਰ ਤਿਆਰ ਸਿੱਖ ਸੂਰਮਿਆਂ ਦੀ ਫੌਜ ਲੈ ਕੇ ਗਵਾਲੀਅਰ ਸਤਿਗੁਰਾਂ ਦੀ ਖਬਰਸਾਰ ਲੈਣ ਵਾਸਤੇ ਪਹੁੰਚ ਗਏ। ਤਾਂ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਨੂੰ ਮਿਲ ਕੇ ਅਤੇ ਸਿੱਖਾਂ ਦਾ ਬਹੀਰ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਮੁੱਖੋਂ ਸੁਭਾਵਿਕ ਹੀ ਬਾਬਾ ਬੁੱਢਾ ਜੀ ਨੂੰ ਫਰਮਾਇਆ ਕਿ ਏਡੇ ਵੱਡੇ ਬਹੀਰ ਨੇ ਜਮਨਾ ਨੂੰ ਕਿਵੇਂ ਪਾਰ ਕੀਤਾ? ਤਾਂ ਬਾਬਾ ਬੁੱਢਾ ਜੀ ਨੇ ਅੱਗੋਂ ਕਿਹਾ ਕਿ ਜਿਹੜੇ ਬਜ਼ੁਰਗ ਸਨ ਉਹ ਬੇੜੀਆਂ ਤੇ ਚੜ੍ਹ ਕੇ ਪਾਰ ਕਰ ਗਏ ਤੇ ਜਿਹੜੇ ਜਵਾਨ ਸਨ ਉਹ ਤਰ ਕੇ ਪਾਰ ਹੋ ਗਏ। ਤਾਂ ਛੇਵੇਂ ਪਾਤਸ਼ਾਹ ਨੇ ਫਰਮਾਇਆ ਕਿ ਤੁਹਾਡੀ ਇਹ ਬਹੀਰ ਦੀ ਰੀਤੀ ਫਲੇਗੀ। ਜਿਹੜੇ ਬੁੱਢੇ ਸਿੱਖ ਤੁਹਾਡੇ ਨਾਲ ਆਏ ਨੇ ਉਹਨਾਂ ਦਾ ਤੁਹਾਡੇ ਨਾਮ ਤੋਂ ਬੁੱਢਾ ਦਲ ਭਵਿੱਖ ਵਿੱਚ ਚੱਲੂਗਾ, ਜਿਹੜੇ ਤਰ ਕੇ ਆਏ ਨੇ ਉਹਨਾਂ ਤੋਂ ਤਰਨਾ ਦਲ ਚੱਲੂਗਾ। ਸੋ ਛੇਵੇਂ ਪਾਤਸ਼ਾਹ ਜੀ ਦੇ ਇਹ ਬਚਨ ਫਲੀਭੂਤ ਹੋਏ, ਤਾਂ ਹੀ ਬੁੱਢਾ ਦਲ ਤੇ ਤਰਨਾ ਦਲ ਸਾਉਣ 1734 ਈਸਵੀ ਦੇ ਵਿੱਚ ਕਾਇਮ ਹੋਏ ਸਨ। ਸੀਨੇ ਬਸੀਨੇ ਬਚਨ ਸੁਣੀਦਾ ਏ, ਜਿਹੜੇ ਪੁਰਾਤਨ ਸਿੰਘ ਦੱਸਦੇ ਆ ਕਿ ਛੇਵੇਂ ਪਾਤਸ਼ਾਹ ਜੀ ਨੇ ਜਦ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਸਤਰ ਸਜਾਏ ਤਾਂ ਆਪ ਜੀ ਨੇ ਸਿੱਖਾਂ ਨੂੰ ਪੈਂਤੜੇ ਅਤੇ ਜੰਗੀ ਜੌਹਰ ਵਿਖਾਉਣ ਲਈ ਕਿਹਾ। ਸਾਰਿਆਂ ਸਿੱਖਾਂ ਨੇ ਵਾਰੋ ਵਾਰੀ ਜੌਹਰ ਦਿਖਾਏ। ਇੱਕ ਸਿੱਖ ਨੇ ਪਲੰਘੇ ਤੇ ਸਜਿਆ ਕੜਛਾ ਚੁੱਕ ਕੇ ਕੜਛੇ ਦੇ ਪੈਂਤੜੇ ਕੱਢੇ ਔਰ ਜੌਹਰ ਦਿਖਾਏ। ਤਾਂ ਸਤਿਗੁਰੂ ਜੀ ਨੇ ਉਸ ਸਿੱਖ ਉੱਪਰ ਬਹੁਤ ਖੁਸ਼ੀ ਕੀਤੀ ਅਤੇ ਦੇਗ ਤੇਗ ਦਾ ਨਾਅਰਾ ਵੀ ਜੰਗੀ ਦਲ ਪੰਥ ਵਿੱਚ ਕਾਇਮ ਕਰਤਾ ਸੀ। ਤਾਂ ਦੋਸਤੋ, 1699 ਈਸਵੀ ਦੀ ਵਿਸਾਖੀ ਤੇ ਗੁਰਸਿੱਖਾਂ ਨੂੰ ਅੰਮ੍ਰਿਤ ਦਾ ਦਾਨ ਦੇ ਕੇ ਪੂਰਨ ਰੂਪ 'ਚ ਖਾਲਸਾ ਸਾਜਿਆ ਤੇ ਆਪਣੇ ਪੰਥ ਖਾਲਸੇ ਨੂੰ ਨਿਹੰਗ, ਭੁਜੰਗ ਅਤੇ ਸਿੰਘ ਇਹ ਤਿੰਨ ਨਾਮ ਬਖਸ਼ੇ ਸੀਗੇ। ਹੁਣ ਫਾਰਸੀ ਬੋਲੀ ਦਾ ਸ਼ਬਦ ਹੈ ਨਿਹੰਗ, ਜਿਹਦਾ ਅਰਥ ਹੈ ਮਗਰਮੱਛ, ਅਤੇ ਸੰਸਕ੍ਰਿਤ ਬੋਲੀ ਦਾ ਸ਼ਬਦ ਹੈ ਭੁਜੰਗ, ਜਿਹਦਾ ਅਰਥ ਸੱਪ ਹੁੰਦਾ ਅਤੇ ਸਿੰਘ ਦਾ ਅਰਥ ਸ਼ੇਰ ਹੁੰਦਾ। ਇਹ ਤਿੰਨੇ ਨਿਧੜਕ ਜੀਵ ਹੈ। ਮਗਰਮੱਛ ਪਾਣੀ ਦਾ, ਸੱਪ ਧਰਤੀ ਦਾ ਤੇ ਸ਼ੇਰ ਜੰਗਲ ਦਾ ਰਾਜਾ ਮੰਨਿਆ ਜਾਂਦਾ। ਰਤਨ ਸਿੰਘ ਜੀ ਭੰਗੂ ਇਹਨਾਂ ਨੇ ਲਿਖਿਆ ਕਿ ਵਿਖੜੇ ਸਮੇਂ ਦੇ ਵਿੱਚ ਨਿਹੰਗ ਸਿੰਘ ਘਰਾਂ ਤੋਂ ਨਿਕਲ ਕੇ ਜੰਗਲਾਂ ਦੇ ਰਾਜੇ ਅਤੇ ਜੰਗਲਾਂ ਤੋਂ ਨਿਕਲ ਕੇ ਪਾਣੀ ਦੇ ਰਾਜੇ ਅਖਵਾਉਂਦੇ ਸਨ। ਜਿਵੇਂ ਕਿ ਉਹ ਲਿਖਦੇ ਕਿ ਯਥਾ ਘਰ ਤੇ ਕੱਢੈ ਸੋ ਬਨ ਲੁਕ ਹੈ, ਬਨ ਤਜ ਨੀਰ ਲੁਕਾਏ। ਇਹ ਭਾਵ ਹੈ ਕਿ ਕਲਗੀਧਰ ਜੀ ਦਾ ਖਾਲਸਾ ਪਾਣੀ, ਧਰਤੀ ਤੇ ਜੰਗਲ ਤਿੰਨਾਂ ਦਾ ਹੀ ਰਾਜਾ ਏ। ਭਾਈ ਨੰਦ ਲਾਲ ਜੀ ਨੇ ਕਲਗੀਧਰ ਜੀ ਨੂੰ ਆਪਣੀ ਰਚਨਾ ਵਿੱਚ ਯੁੱਧ ਰੂਪ ਸਮੁੰਦਰ ਨੂੰ ਤਰਨ ਵਾਲਾ ਯੁੱਧੇ ਸਮੁੰਦਰ ਦਾ ਰਾਜਾ ਪਾੜਖਾਣਾ ਨਿਹੰਗ ਲਿਖਿਆ ਏ। ਜਿਵੇਂ ਕਿ ਬਾ ਬਹਿਰ ਤਹਾਰਬ ਦਮਿੰਦਾ ਨਿਹੰਗ।
ਹੁਣ ਇਹਦਾ ਅਰਥ ਹੈ, ਜੇ ਪਦ ਅਰਥ ਕਰੀਏ ਤਾਂ ਬਹਿਰ ਦਾ ਅਰਥ ਹੈ ਸਮੁੰਦਰ, ਤਹਾਰਬ ਤਰਨ ਵਾਲਾ, ਦਮਿੰਦਾ ਪਾੜ ਖਾਣਾ। ਹੁਣ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਨਿਹੰਗ ਦਾ ਅਰਥ ਬ੍ਰਹਮ ਗਿਆਨੀ ਤੱਤਵੇਤਾ ਵੀ ਲਿਖਿਆ ਹੈ, ਜਿਵੇਂ ਕਿ ਨਿਹੰਗ ਕਹਾਵੈ ਸੋ ਪੁਰਖ, ਦੁੱਖ ਸੁੱਖ ਮੰਨੈ ਨਾ ਅੰਗ। ਮੱਕੇ ਮਦੀਨੇ ਦੀ ਗੋਸ਼ਟ ਵਿੱਚ ਵੀ ਨਿਹੰਗ ਸ਼ਬਦ ਦਾ ਅਰਥ ਤੱਤ ਗਿਆਨੀ ਹੀ ਕੀਤਾ ਗਿਆ ਹੈ, ਜਿਵੇਂ ਕਿ ਮੁੱਲਾ ਬ੍ਰਾਹਮਣ ਨਾ ਬੁਝੈ, ਬੁਝੈ ਫਕਰ ਨਿਹੰਗ। ਵੀਰ ਮਰਗੇਸ਼ ਗ੍ਰੰਥ ਵਿੱਚ ਨਿਹੰਗ ਸ਼ਬਦ ਬਾਰੇ ਲਿਖਿਆ ਹੈ ਕਿ ਜਿਹਦੀ ਅਹੰਤਾ, ਹੰਕਾਰ, ਯਸਪਾਤ ਨਾਸ ਹੋ ਜਾਵੇ, ਐਸਾ ਨਿਹੰਗ ਹੁੰਦਾ ਹੈ, ਜਿਵੇਂ ਕਿ ਅਹੰਤਾ ਯਸਪਾਤ ਅਸੋ ਨਿਹੰਗ। ਆਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਿਹੰਗ ਸ਼ਬਦ ਦਾ ਅਰਥ ਨਿਰਭੈ ਪੁਰਖ ਲਿਖਿਆ ਹੈ, ਜਿਵੇਂ ਕਿ ਨਿਰਭਉ ਹੋਇਓ ਭਇਆ ਨਿਹੰਗਾ। ਤਾਂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਸਵੈ ਰਚਨਾ 'ਚ ਨਿਹੰਗ ਸ਼ਬਦ ਦਾ ਅਰਥ ਹੈ ਸੂਰਮਾ, ਇਹ ਲਿਖਿਆ ਹੈ। ਉਹਨਾਂ ਨੇ ਮਤਲਬ ਕਿ ਸੂਰਮਾ ਅਰਥ ਕੀਤਾ ਆਪਣੀ ਬਾਣੀ ਦੇ ਵਿੱਚ, ਜਿਵੇਂ ਕਿ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ, ਗਜੇ ਨਿਹੰਗ ਬਜੇ ਨਿਸੰਗ। ਸਰਬਲੋ ਦਰਬਾਰ ਵਿੱਚ ਵੀ ਨਿਹੰਗ ਸ਼ਬਦ ਆਇਆ ਹੈ, ਜਿਵੇਂ ਕਿ ਨਿਸਰ ਦਲ ਤੇ ਆਇਬ ਮੈਦਾਨੇ ਜੰਗ, ਪਰਾਕਰਮ ਬਲਵੰਡ ਸ਼ੇਰਾਂ ਨਿਹੰਗ। ਇਹ ਨਿਹੰਗ ਸਿੰਘਾਂ ਦਾ ਮਤਲਬ ਕਿ ਸ਼ੁਰੂਆਤ ਜਿਹੜੀ। ਤਾਂ ਹੁਣ ਅਕਾਲੀ ਨੀਲੇ ਬਾਣੇ ਆਪਾਂ ਜੇ ਗੱਲ ਕਰੀਏ ਬਾਣੇ ਬਾਰੇ, ਤਾਂ ਪੁਰਾਤਨ ਨਿਹੰਗ ਸਿੰਘ ਨੀਲੇ ਰੰਗ ਦਾ ਬਾਣਾ ਹੀ ਪਹਿਨਿਆ ਕਰਦੇ ਸਨ ਅਤੇ ਨੀਲੇ ਬਾਣੇ ਨੂੰ ਹੀ ਅਕਾਲੀ ਬਾਣਾ ਕਹਿੰਦੇ ਸੀ। ਅੱਜ ਵੀ ਸ਼੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ 15ਵੇਂ ਮੁਖੀ ਬਾਬਾ ਗੱਜਣ ਸਿੰਘ ਜੀ ਤੇ ਸੰਤ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ, ਬਾਬਾ ਤਰਸੇਮ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਆਦਿਕ ਇਹ ਮਹਾਂਪੁਰਖ ਨੀਲੇ ਰੰਗ ਦਾ ਹੀ ਬਾਣਾ ਪਹਿਨਦੇ ਨੇ। ਤਾਂ ਮਿਸਲ ਸ਼ਹੀਦਾਂ ਤਰਨਾ ਦਲ ਦੇ ਸਾਰੇ ਨਿਹੰਗ ਸਿੰਘ ਵੀ ਲਗਭਗ ਨੀਲੇ ਰੰਗ ਦਾ ਹੀ ਬਾਣਾ ਪਾਉਂਦੇ। ਨੀਲੇ ਬਾਣੇ ਬਾਰੇ ਕਲਗੀਧਰ ਜੀ ਨੇ ਆਪਣੀ ਸਵੈ ਰਚਨਾ ਉਗਰਦੰਤੀ ਦੇ ਵਿੱਚ ਵੀ ਬਚਨ ਕੀਤੇ ਹੈ ਕਿ ਕਰਹੁ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗੈ ਸਿੰਘ ਜੋਧੇ ਧਰੈ ਨੀਲ ਭੇਸਾ। ਭਾਵ ਇਹ ਹੈ ਕਿ ਹਿੰਦੂ ਤੁਰਕਾਂ ਦੇ ਵਿੱਚ ਹੁਣ ਤੀਸਰਾ ਨੀਲਧਾਰੀ ਖਾਲਸਾ ਪੰਥ ਪੈਦਾ ਹੋਇਆ ਏ। ਨੀਲੇ ਬਾਣੇ ਬਾਰੇ ਗੁਰੂ ਨਾਨਕ ਦੇਵ ਜੀ ਦੇ ਭਵਿੱਖਤ ਵਾਕ ਵੀ ਨੇ ਕਿ ਕਿਸੇ ਸਮੇਂ ਇਹ ਨੀਲਧਾਰੀ ਪੰਥ ਪੁਰਜੋਰ ਤੇ ਹੋਵੇਗਾ ਤੇ ਸਗਲੀ ਲੁਕਾਈ ਤੇ ਰਾਜ ਕਰੇਗਾ, ਜਿਵੇਂ ਕਿ ਫੌਜ ਫਿਰੇ ਅਕਾਲ ਕੀ ਮਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਅਵਰ ਨਾ ਦੀਸੈ ਕੋਏ। ਇਹ ਕਰਨੀ ਨਾਮਾ ਚਾਹੁੰਦਾ। ਤਾਂ ਭਾਈ ਗੁਰਦਾਸ ਸਾਹਿਬ ਜੀ ਨੇ ਵੀ 41ਵੀਂ ਵਾਰ ਤੇ ਲਿਖਿਆ ਕਿ ਜਦ 1699 ਈਸਵੀ 'ਚ ਖਾਲਸਾ ਪੰਥ ਪ੍ਰਗਟ ਹੋਇਆ ਤਾਂ ਪੰਜ ਪਿਆਰੇ ਸਿੰਘਾਂ ਨੇ ਨੀਲੇ ਰੰਗ ਦੇ ਬਸਤਰ ਪਹਿਨੇ ਹੋਏ ਸਨ, ਜਿਵੇਂ ਕਿ ਉਹ ਲਿਖਦੇ ਕਿ ਇਉਂ ਉਪਜੇ ਸਿੰਘ ਭੁਝੰਗੀਏ ਨੀਲੰਬਰ ਧਾਰਾ। ਤਾਂ ਇਸ ਗੱਲ ਦੀ ਭੱਟ ਬਈਆਂ ਨੇ ਵੀ ਪੁਸ਼ਟੀ ਕਰੀ ਹੈ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਮਹੱਲਾ 10ਵਾਂ ਸਾਲ 1755 ਬੈਸਾਖੀ ਕੇ ਦੇਹੋ ਪਾਓ ਸਿੱਖੋਂ ਕੋ ਖਾਂਡੇ ਕੀ ਪਹੁਲ ਕੀ ਸਿੰਘ ਨਾਉ ਰਾਖਾ, ਪ੍ਰਿਥਮੈ ਦਇਆ ਰਾਮ ਸੋਭਤੀ ਸਿੰਘ ਬਨਾ, ਸਭ ਕੋ ਨੀਲ ਅੰਬਰ ਪਹਿਨਾਏ, ਵਹੀ ਬੈਸ ਆਪਣਾ ਕੀਆ, ਹੁੱਕਾ ਹਲਾਲ ਹਜਾਮਤ ਹਰਾਮ, ਟਿੱਕਾ ਜੰਜੂ ਧੋਤੀ ਕਾ ਤਿਆਗ ਕਰਾਇਆ। ਇਹ ਭੱਟ ਬਹੀ ਮੁਲਤਾਨੀ ਸਿੰਧੀ ਖਾਤਾ ਜਲਹਾਣੇ ਕਾ।
ਇਸੇ ਤਰ੍ਹਾਂ ਭਾਈ ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ ਵਿੱਚ ਇਹ ਲਿਖਦੇ ਆ ਕਿ ਤਾ ਸੀਸ ਕੇਸ ਰੱਖ ਸਿਪਾਹੀ ਕਰਨੇ, ਕੱਛ ਸ਼ਸਤਰ ਬੰਧਵਾਏ ਸਿੰਘ ਨਾਮ ਧਰਨੇ, ਮਹਾਕਾਲ ਕਾ ਬਾਣਾ ਨੀਲਾ ਪਹਿਰਾਵਣਾ, ਕਰਨਾ ਯੁੱਧ ਨਾਲ ਤੁਰਕਾਂ ਅਤੇ ਤੁਰਕਾਂ ਕੋ ਮਾਰ ਹਟਾਵਣਾ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਫਰਲੇ ਬਾਰੇ। ਹੁਣ ਨਿਹੰਗ ਸਿੰਘ ਜਿਹੜਾ ਫਰਲਾ ਆਪਣੇ ਸੀਸ ਉੱਪਰ ਨਿਸ਼ਾਨ ਸਾਹਿਬ ਦੇ ਰੂਪ 'ਚ ਲਹਿਰਾਉਂਦੇ ਆ, ਉਹਦੀ ਪਰੰਪਰਾ ਦਾ ਮੁੱਢ ਵੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਆਰੰਭ ਹੋਇਆ। ਤਾਂ ਜਿਸ ਸਮੇਂ 1703 ਈਸਵੀ ਨੂੰ ਬਿਲਾਸਪੁਰ ਦੇ ਰਾਜੇ ਅਜਮੇਰ ਚੰਦ ਨੇ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ, ਤਾਂ ਇਸ ਯੁੱਧ ਵਿੱਚ ਭਾਈ ਮਾਨ ਸਿੰਘ ਜੀ ਨਿਸ਼ਾਨਚੀ ਨੀਲਾ ਨਿਸ਼ਾਨ ਸਾਹਿਬ ਚੁੱਕ ਕੇ ਅੱਗੇ ਹੋ ਕੇ ਲੜ ਰਹੇ ਸਨ। ਤਾਂ ਭਾਈ ਮਾਨ ਸਿੰਘ ਨਿਸ਼ਾਨਚੀ ਨੂੰ ਪਹਾੜੀ ਫੌਜਾਂ ਵੱਲੋਂ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਕੇ ਡਿੱਗ ਪਏ। ਜਦੋਂ ਇਸ ਗੱਲ ਦਾ ਪਤਾ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਲੱਗਿਆ, ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਨੀਲੀ ਛੋਟੀ ਦਸਤਾਰ ਕੇਸਕੀ ਵਿੱਚੋਂ ਫਰਰਾ ਨਿਸ਼ਾਨ ਦੇ ਰੂਪ ਵਿੱਚ ਸਜਾਇਆ। ਇਹ ਦੇਖ ਕੇ ਕਲਗੀਧਰ ਜੀ ਦੀ ਆਗਿਆ ਅਨੁਸਾਰ ਭਾਈ ਉਦੈ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਇਹਨਾਂ ਸਿੰਘਾਂ ਨੇ ਵੀ ਆਪਣੀਆਂ ਆਪਣੀਆਂ ਦਸਤਾਰਾਂ ਵਿੱਚੋਂ ਫਰਰਾ ਨਿਸ਼ਾਨ ਸਾਹਿਬ ਦੇ ਰੂਪ ਦੇ ਵਿੱਚੋਂ ਸਜਾਇਆ, ਜਿਹਦਾ ਜ਼ਿਕਰ ਭੱਟ ਬਈਆਂ ਦੇ ਵਿੱਚ ਵੀ ਮਿਲਦਾ ਹੈ। ਹੁਣ ਦੋਸਤੋ, ਗੱਲ ਕਰਦੇ ਹਾਂ ਆਪਾਂ 96 ਕਰੋੜੀ ਦੀ। ਇਸਲਾਮ ਧਰਮ ਦੇ ਵਿੱਚ ਬਿਸਮਿੱਲਾ 786 ਕਰਕੇ ਲਿਖਦੇ ਆ। ਨਿਹੰਗ ਸਿੰਘਾਂ ਵਿੱਚ ਵੀ ਇੱਕ ਖਾਸ ਪਦਵੀ ਹੈ ਜਿਹਨੂੰ 96 ਕਰੋੜੀ ਕਹਿੰਦੇ, ਔਰ ਇਹ ਪਦਵੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਨੂੰ ਮਿਲਦੀ ਹੈ। 96 ਕਰੋੜੀ ਦੇ ਅਰਥ ਬਾਰੇ ਅਨੇਕਾਂ ਹੀ ਵਿਚਾਰ ਨੇ। ਕਈਆਂ ਨੇ ਸ਼ਹੀਦ ਸਿੰਘਾਂ ਦੀ ਗਿਣਤੀ 96 ਕਰੋੜ ਮੰਨੀ ਹੈ। ਪੁਰਾਤਨ 100 ਸਾਖੀ ਦੇ ਵਿੱਚ ਇਹ ਵੀ ਲਿਖਿਆ ਕਿ ਜਦ ਖਾਲਸੇ ਦਾ ਰਾਜ ਹੋਵੇਗਾ ਤਾਂ ਖਾਲਸੇ ਦੀ ਗਿਣਤੀ 96 ਕਰੋੜ ਹੋਊਗੀ ਅਤੇ ਉਸ ਸਮੇਂ ਖਾਲਸੇ ਦਾ ਰਾਜਾ 96 ਕਰੋੜੀ ਅਖਵਾਊਗਾ। ਗਿਆਨੀ ਪ੍ਰਤਾਪ ਸਿੰਘ ਜੀ ਠੱਟੇ ਵਾਲਿਆਂ ਨੇ ਦੱਸਿਆ ਸੀ ਕਿ ਪਿਆਰੇ ਭਾਈ ਦਇਆ ਸਿੰਘ ਜੀ ਨੇ ਇਹ ਬਚਨ ਸੁਣ ਕੇ ਕਲਗੀਧਰ ਜੀ ਨੂੰ ਪੁੱਛਿਆ ਕਿ ਆਪ ਜੀ 96 ਕਰੋੜ ਖਾਲਸੇ ਦੇ ਹੋਣ ਬਾਰੇ ਦੱਸਦੇ ਹੋ, ਸਿੰਘ ਤੇ ਇੱਕ ਹੀ ਨਹੀਂ ਸਜਦਾ ਪਿਆ, ਜਿਹੜਾ ਸਜਦਾ ਏ ਉਸ ਨੂੰ ਤੁਰਕ ਮਾਰ ਦਿੰਦੇ। ਤਾਂ ਕਲਗੀਧਰ ਜੀ ਨੇ ਫਰਮਾਇਆ ਕਿ ਜਦ ਅਸੀਂ 96 ਕਰੋੜ ਖਾਲਸਾ ਸਾਜਣਾ ਹੋਊਗਾ ਤਾਂ ਅਸੀਂ ਹਵਾ ਹੀ ਐਸੀ ਚਲਾਉਣੀ ਹੈ, ਜਿਹਨੂੰ ਲੱਗੂਗੀ ਉਹ ਸਿੰਘ ਸਾਦਾ ਜਾਊਗਾ। ਡਾਕਟਰ ਤਰਲੋਚਨ ਸਿੰਘ ਜੀ ਨੇ ਲਿਖਿਆ ਕਿ 96 ਕਰੋੜੀ ਦੱਖਣ ਦੇ ਭਗਤਾਂ ਦੀ ਇੱਕ ਖਾਸ ਪਦਵੀ ਹੈ। ਜਿਹੜਾ ਭਗਤ ਪ੍ਰਭੂ ਦਾ ਨਾਮ 96 ਕਰੋੜ ਵਾਰ ਜਪ ਲੈਂਦਾ, ਉਹ 96 ਕਰੋੜੀ ਅਖਵਾਉਂਦਾ ਹੈ। 96 ਕਰੋੜ ਵਾਰ ਪ੍ਰਭੂ ਦੇ ਨਾਮ ਜਪਣ ਦੀ ਵਿਧੀ ਸੰਸਕ੍ਰਿਤ ਦੀ ਇੱਕ ਪ੍ਰਸਿੱਧ ਪੁਸਤਕ ਰਾਮ ਰਹੱਸਿਆ ਉਪਨਿਸ਼ਦ ਇਹਦੇ ਵਿੱਚ ਲਿਖੀ ਹੋਈ ਹੈ। ਪੁਰਾਤਨ ਗੁਰੂ ਕੇ ਸਿੱਖ 96 ਕਰੋੜੀ ਦੇ ਅਰਥ ਬਾਰੇ ਇਹ ਵੀ ਦੱਸਦੇ ਕਿ ਬੱਦਲਾਂ ਦੀਆਂ ਮਾਲਾ ਵੀ 96 ਕਰੋੜ ਹੈ, ਜਿਵੇਂ ਕਿ 18 ਭਾਰ ਬਨਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਗੁਰੂ ਦਾ ਪੰਥ ਖਾਲਸਾ 96 ਕਰੋੜ ਬੱਦਲਾਂ ਵਾਂਗੂ ਯੁੱਧ ਦੇ ਮੈਦਾਨ 'ਚ ਗੱਜਦਾ, ਇਸ ਲਈ ਖਾਲਸੇ ਦਾ ਲਕਬ 96 ਕਰੋੜ ਹੈ ਤੇ ਖਾਲਸੇ ਦੇ ਜਥੇਦਾਰ ਨੂੰ 96 ਕਰੋੜੀ ਕਹਿੰਦੇ ਆ। ਕਈਆਂ ਨੇ ਸਰੀਰ ਦੇ ਰੋਮਾਂ ਦੀ ਗਿਣਤੀ 3.5 ਕਰੋੜ ਮੰਨੀ ਹੈ ਅਤੇ ਕਈਆਂ ਨੇ ਸਰੀਰ ਦੇ ਰੋਮਾਂ ਦੀ ਗਿਣਤੀ 96 ਕਰੋੜ ਮੰਨੀ ਹੈ। ਜੋ ਰੋਮ ਰੋਮ ਨਾਮ ਜਪੇ, ਜਿਵੇਂ ਕਿ ਗੁਰਮੁਖ ਰੋਮ ਰੋਮ ਹਰਿ ਧਿਆਵੈ, ਉਸ ਮਹਾਂਪੁਰਖ ਨੂੰ ਵੀ 96 ਕਰੋੜੀ ਕਹਿੰਦੇ ਆ।
ਹੁਣ ਦੋਸਤੋ ਗੱਲ ਕਰਦੇ ਹਾਂ ਅੱਗੇ 12 ਗੁਰਦੇਵ ਇਹਨਾਂ ਦੇ ਬਾਰੇ। ਨਿਹੰਗ ਸਿੰਘ ਗੁਰ ਪਰੰਪਰਾ ਦੇ ਵਿੱਚ 12 ਗੁਰਦੇਵ ਮੰਨਦੇ ਆ। ਅਕਾਲ ਪੁਰਖ ਦੀ ਜੋਤ ਦਸਾਂ ਜਾਮਿਆਂ 'ਚ ਵਰਤ ਕੇ ਹੁਣ ਗੁਰੂ ਗ੍ਰੰਥ ਅਤੇ ਗੁਰੂ ਪੰਥ ਵਿੱਚ ਵਰਤਦੀ ਹੈ। ਇਹ ਨਿਹੰਗ ਸਿੰਘਾਂ ਦਾ ਨਿਸ਼ਚਾ ਹੈ। ਨਿਹੰਗ ਸਿੰਘ ਪੰਥ ਨੂੰ ਗੁਰਦੇਵ ਮੰਨਦੇ ਨੇ। ਉਂਝ ਉਹ 12 ਗੁਰਦੇਵ ਪੂਜਦੇ ਆ। ਸਰਬਲੋਹ ਪ੍ਰਕਾਸ਼ ਗ੍ਰੰਥ ਵਿੱਚ ਵੀ ਕਲਗੀਧਰ ਜੀ ਨੇ 12 ਗੁਰਦੇਵਾਂ ਦੀ ਗੱਲ ਕੀਤੀ ਹੈ, ਜਿਵੇਂ ਕਿ ਦਵਾਦਸ ਰੂਪ ਸਤਿਗੁਰੇ ਕਹੀਅਤ, ਦ્વੈਦਸ ਭਾਨ ਪ੍ਰਗਟ ਹਰ ਸੰਤਾ। ਖਾਸ ਕਰਕੇ ਨਿਹੰਗ ਸਿੰਘ ਆਦਿ ਦਸਮ ਸਰਬਲੋਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਰੂਪ ਕਰਕੇ ਪੂਜਾ ਕਰਦੇ ਹੈ। ਕਲਗੀਧਰ ਜੀ ਦੇ ਬਚਨ ਵੀ ਹੈ ਕਿ ਖਾਸ ਗ੍ਰੰਥ ਗੁਰੂ ਰੂਪ ਬਦੰਤਾ। ਤਾਂ ਹੁਣ ਅੱਗੇ ਦੋਸਤੋ ਗੱਲ ਕਰਦੇ ਹਾਂ ਆਪਾਂ ਅਰਦਾਸ ਦੇ ਬਾਰੇ। ਨਿਹੰਗ ਸਿੰਘ ਅਰਦਾਸਾਂ ਬਹੁਤ ਛੇਤੀ ਨਾਲ ਸੋਧਦੇ ਆ, ਕਰਦੇ ਮਤਲਬ ਕਿ ਹੁਣ ਘੋੜਸਵਾਰ ਨਿਹੰਗ ਸਿੰਘ ਘੋੜੇ ਤੇ ਚੜ੍ਹਦੇ ਚੜ੍ਹਦੇ ਅਰਦਾਸਾਂ ਸੋਧ ਲੈਂਦੇ। ਗਿਆਨੀ ਕਿਰਪਾਲ ਸਿੰਘ ਜੀ ਵੜੈਚ ਨੇ ਪੰਥ ਖਾਲਸੇ ਦੀ ਮਰਿਆਦਾ ਬਾਰੇ ਲਿਖੀ ਪੁਸਤਕ 'ਚ ਲਿਖਿਆ ਕਿ ਬਾਬਾ ਮਿੱਤ ਸਿੰਘ ਜੀ ਨਿਹੰਗ ਸਿੰਘ ਮਾਤਾ ਜਿਹੜੀ ਸਾਹਿਬ ਦੇਵਾਂ ਦੇ ਸੇਵਾਦਾਰ ਹੁੰਦੇ ਸੀ, ਅਕਸਰ ਹੀ ਛੋਟੀ ਅਰਦਾਸ ਕਰਨ ਬਾਰੇ ਕਿਹਾ ਕਰਦੇ ਸਨ ਕਿ ਜਦ ਕੋਈ ਸਿੰਘ ਅਕਾਲ ਪੁਰਖ ਦੇ ਅੱਗੇ ਤਨੋਂ ਮਨੋਂ ਜੁੜ ਕੇ ਅਰਦਾਸ ਕਰਦਾ ਏ ਤਾਂ ਕਲਗੀਧਰ ਜੀ ਅਤੇ 33 ਕਰੋੜ ਦੇਵਤੇ, 9 ਕਰੋੜ ਦੇਵੀਆਂ, 96 ਕਰੋੜ ਸ਼ਹੀਦ, 96 ਕਰੋੜ ਮੇਘਮਾਲਾ ਆਦਿਕ ਅਕਾਲ ਪੁਰਖ ਦੇ ਸਨਮੁਖ ਇੱਕ ਪੈਰ ਦੇ ਅੰਗੂਠੇ ਉੱਪਰ ਖਲੋ ਜਾਂਦੇ। ਅਸੀਂ ਦੋ ਪੈਰਾਂ ਤੇ ਖਲੋ ਕੇ ਜੇਕਰ ਕਲਗੀਧਰ ਜੀ ਅਤੇ ਸ਼ਹੀਦ ਸਿੰਘਾਂ ਅਤੇ ਨਿਰਮਲ ਰੱਬੀ ਰੂਹਾਂ ਨੂੰ ਤੰਗ ਕਰਾਂਗੇ ਤਾਂ ਸਾਡੀਆਂ ਇੱਛਾਵਾਂ ਪੂਰੀਆਂ ਕਿੱਥੋਂ ਹੋਣਗੀਆਂ? ਇਸ ਲਈ ਸਾਨੂੰ ਛੋਟੀ ਅਰਦਾਸ ਕਰਨੀ ਚਾਹੀਦੀ ਹੈ। ਮਿਸਲ ਸ਼ਹੀਦਾਂ ਤਰਨਾ ਦਲ ਦੇ 12ਵੇਂ ਜਥੇਦਾਰ ਬਾਬਾ ਬਿਸ਼ਨ ਸਿੰਘ ਜੀ ਬੜੀ ਛੋਟੀ ਅਰਦਾਸ ਕਰਿਆ ਕਰਦੇ ਸਨ ਅਤੇ ਛੋਟੀ ਅਰਦਾਸ ਕਰਨ ਵਾਲੇ ਅਤੇ ਬਹੁਤ ਹੀ ਮਹਾਰਾਜ ਖੁਸ਼ ਹੁੰਦੇ ਆ, ਇੱਦਾਂ ਦੱਸਦੇ ਆ। ਹੁਣ ਤ੍ਰੈ ਇਸ਼ਟ ਦੇਵ ਬਾਰੇ ਵੀ ਗੱਲ ਕਰੀਏ। ਇਸ਼ਟ ਦੇਵ ਉਹਨੂੰ ਕਹਿੰਦੇ ਜਿਸ ਦੇਵਤੇ ਦੀ ਦਿਲੋਂ ਪੂਜਾ ਕਰੀਏ ਅਤੇ ਜਿਸ ਦੇ ਤੁਲ ਕਿਸੇ ਨੂੰ ਨਾ ਸਮਝੀਏ। ਨਿਹੰਗ ਸਿੰਘ ਆਪਣਾ ਇਸ਼ਟ ਦੇਵ ਅਕਾਲ ਪੁਰਖ ਅਤੇ ਗੁਰਬਾਣੀ ਅਤੇ ਸ਼ਸਤਰਾਂ ਨੂੰ ਮੰਨਦੇ। ਇਹ ਨਿਹੰਗ ਸਿੰਘਾਂ ਦੇ ਤਿੰਨ ਇਸ਼ਟ ਦੇਵ ਹੈ। ਜਿੱਥੇ ਅਕਾਲ ਪੁਰਖ ਦੀ ਪੂਜਾ ਕਲਗੀਧਰ ਜੀ ਨੇ ਆਪ ਖੁਦ ਕੀਤੀ, ਉੱਥੇ ਅਕਾਲ ਦੀ ਪੂਜਾ ਦਾ ਨਿਹੰਗ ਸਿੰਘਾਂ ਨੂੰ ਵੀ ਉਪਦੇਸ਼ ਦਿੱਤਾ। ਤਾਂ ਹੀ ਨਿਹੰਗ ਸਿੰਘ ਮੁਖੋਂ ਹਰੇਕ ਵਕਤ ਅਕਾਲ ਅਕਾਲ ਜਪਦੇ ਅਤੇ ਅਕਾਲ ਪੁਰਖ ਦੀ ਮਹਿਮਾ ਵਿੱਚ ਨਿਹੰਗ ਸਿੰਘ ਹਰਦਮ ਰਹਿੰਦੇ ਹੈ। ਜੋ ਅਕਾਲ ਅਕਾਲ ਜਪਦਾ ਉਸਦੇ ਦੋਨੋਂ ਲੋਕ ਉੱਜਲ ਹੁੰਦੇ ਹੈ। ਜਿਵੇਂ ਕਿ ਲਿਖਿਆ ਸਰਬਲੋਚ ਮਹਾਰਾਜ ਨੇ, ਯਹ ਲੋਕ ਸੁਖੀ ਪਰਲੋਕ ਖਲਾਸ, ਅਕਾਲ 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 ਕਰੇਂਗੇ। ਹੁਣ ਦੋਸਤੋ ਦੱਸਦੇ ਹਾਂ ਤੁਹਾਨੂੰ ਇਹ ਨਿਹੰਗ ਸਿੰਘ ਸੱਜੀਆਂ ਪਰਿਕਰਮਾ ਕਿਉਂ ਕਰਦੇ ਆ। ਪਰਿਕਰਮਾ ਦਾ ਅਰਥ ਹੈ ਕਿ ਆਪਣੇ ਇਸ਼ਟ ਦੇਵ ਦੇ ਚਾਰ ਚੁਫੇਰੇ ਚੱਕਰ ਲਗਾ ਕੇ ਉਸ ਤੋਂ ਕੁਰਬਾਨ ਜਾਣਾ। ਆਦਿ ਗੁਰਬਾਣੀ ਵਿੱਚ ਪਰਿਕਰਮਾ ਨੂੰ ਘੋਲ ਘੁਮਾਈ ਕਰਕੇ ਲਿਖਿਆ, ਜਿਵੇਂ ਕਿ ਹਉ ਘੋਲੀ ਜੀਉ ਘੋਲ ਘੁਮਾਈ। ਦਸਮ ਬਾਣੀ ਵਿੱਚ ਵੀ ਪਰਿਕਰਮਾ ਦਾ ਜ਼ਿਕਰ ਮਿਲਦਾ ਹੈ, ਜਿਵੇਂ ਕਿ ਦੇਵ ਕੀ ਲਾਲ ਪਰਿਕਰਮਾ ਕੀਨੀ ਕ੍ਰਿਸ਼ਨ ਅਵਤਾਰ 'ਚ। ਪਰਿਕਰਮਾ ਦੇ ਪਰਿਆਇਵਾਚੀ ਨਾਮ ਪਰਕਮਿਆ ਅਤੇ ਪ੍ਰਦੱਖਣਾ ਤੇ ਪ੍ਰਦਰਸ਼ਨਾ ਵੀ ਹੈ। ਪ੍ਰਦੱਖਣਾ ਅਤੇ ਪ੍ਰਦਛਣਾ ਦਾ ਅਰਥ ਹੈ, ਵਿਦਵਾਨ ਕਰਦੇ ਕਿ ਇਸ਼ਟ ਦੇਵ ਨੂੰ ਦੱਛਣ ਜਾਣੀ ਕਿ ਸੱਜੇ ਪਾਸੇ ਰੱਖ ਕੇ ਚਫੇਰੇ ਘੁੰਮ ਕੇ ਕੁਰਬਾਨ ਜਾਣਾ। ਇਹ ਅਰਥ ਸਾਨੂੰ ਸੰਸਕ੍ਰਿਤ ਦੇ ਗ੍ਰੰਥਾਂ 'ਚ ਮਿਲਦਾ। ਸੋ ਅੱਜ ਕੱਲ੍ਹ ਇਸ ਅਰਥ ਦੇ ਅਨੁਸਾਰ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੱਜੇ ਪਾਸੇ ਰੱਖ ਕੇ ਪਰਿਕਰਮਾ ਕਰਦੇ ਹਾਂ, ਪਰ ਇਹ ਸ਼ਬਦ ਅਤੇ ਅਰਥ ਸਾਨੂੰ ਸੰਸਕ੍ਰਿਤ ਦੇ ਗ੍ਰੰਥਾਂ 'ਚੋਂ ਮਿਲਦਾ। ਜਿਸ ਵਕਤ ਇਹ ਸ਼ਬਦ ਬਣਿਆ ਉਸ ਸਮੇਂ ਬ੍ਰਾਹਮਣ ਭਾਈਚਾਰਾ ਹੀ ਵੇਦ ਜਾਂ ਮੂਰਤੀ ਦਾ ਪੂਜਨ ਕਰਦੇ ਸਨ ਅਤੇ ਪਰਿਕਰਮਾ ਕਰਦੇ ਸੀ। ਉਸ ਸਮੇਂ ਛੱਤਰੀ ਨੂੰ ਹੀ ਵੇਦ ਸੁਣਨ ਦਾ ਹੱਕ ਸੀ, ਪਰ ਪੂਜਾ ਤੇ ਪਰਿਕਰਮਾ ਦਾ ਨਹੀਂ। ਤਾਂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਨੂੰ ਛੱਤਰੀ ਬਣਾਇਆ ਤੇ ਵਾਕ ਕਹੇ, ਛੱਤਰੀ ਕੋ ਪੂਤ ਹੋ ਬਾਹਮਣ ਕੋ ਨਹਿ, ਕਹਿ ਤਪ ਆਵਤ ਹੋਂ ਜੋ ਕਰੋ। ਕਲਗੀਧਰ ਜੀ ਨੇ ਖਾਲਸੇ ਨੂੰ ਛੱਤਰੀ ਬਣਾ ਕੇ ਗੁਰਬਾਣੀ ਦੀ ਪੂਜਾ, ਬ੍ਰਾਹਮਣ ਕਿਰਤ ਕਰਨੀ, ਵੈਸ ਜੰਗ ਕਰਨਾ, ਛੱਤਰੀ ਅਤੇ ਸੇਵਾ ਕਰਨੀ ਸੂਦਰ, ਇਹ ਚਾਰੇ ਵਰਨਾਂ ਦੇ ਗੁਣ ਬਖਸ਼ੇ। ਸਤਿਗੁਰੂ ਨੇ ਇਹ ਬਚਨ ਵੀ ਹੈ ਕਿ ਛੱਤਰੀ ਸਭੈ ਕਿਰਤ ਵਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੈ ਨਿਹਾਰੋ। ਸਾਰਾ ਖਾਲਸਾ ਛੱਤਰੀ ਹੈ ਤੇ ਇਹਨਾਂ ਛੱਤਰੀਆਂ ਦੀ ਕਰਮ ਕਿਰਿਆ ਬ੍ਰਾਹਮਣਾਂ ਵਾਲੀ ਵੀ ਹੈ। ਇਹ ਪ੍ਰਭੂ ਦੀ ਪੂਜਾ ਅਰਚਨਾ ਵੀ ਕਰਦੇ ਤੇ ਜੰਗ ਵੀ ਕਰਦੇ। ਖਾਲਸਾ ਫਿਰ ਆਪਣੇ ਤ੍ਰੈ ਇਸ਼ਟਾਂ ਦੀ ਪੂਜਾ ਕਰਨ ਲੱਗ ਪਿਆ। ਜਦ ਖਾਲਸਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸ਼ਸਤਰ ਕਰਕੇ ਦੋਨਾਂ ਇਸ਼ਟ ਦੇਵਾਂ ਦੀ ਪਰਿਕਰਮਾ ਕਰਦੇ, ਬਾਕੀ ਹਿੰਦੂ ਤੇ ਮੁਸਲਮਾਨ ਖੱਬਿਓਂ ਪਰਿਕਰਮਾ ਕਰਦੇ ਤੇ ਗੁਰੂ ਕੇ ਨਿਹੰਗ ਸਿੰਘ ਸੱਜਿਓਂ ਪਰਿਕਰਮਾ ਕਰਕੇ ਇਹਨਾਂ ਤੋਂ ਨਿਆਰੇ ਹੋਣ ਦਾ ਸਬੂਤ ਦਿੰਦੇ। ਕਲਗੀਧਰ ਦੇ ਬਚਨ ਵੀ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤਾਂ ਵਿਪਰਨ ਦਾ ਅਰਥ ਬ੍ਰਾਹਮਣ ਹੁੰਦਾ ਹੈ। ਦੂਜਾ ਕਾਦਰ ਦੀ ਕੁਦਰਤ ਅਨੁਸਾਰ ਵੀ ਨਿਹੰਗ ਸਿੰਘਾਂ ਦੀਆਂ ਪਰਿਕਰਮਾ ਸੱਜਿਓਂ ਹੀ ਸਿੱਧ ਨੇ, ਕਿਉਂਕਿ ਆਸਾ ਦੀ ਵਾਰ 'ਚ ਘੁੰਮਣ ਵਾਲੀਆਂ ਚੀਜ਼ਾਂ ਦਾ ਵੇਰਵਾ ਜਿਹੜਾ ਇੱਦਾਂ ਏ: ਕੋਹਲੂ ਚਰਖਾ ਚੱਕੀ ਚੱਕ, ਥਲ ਵਾਰੋਲੇ ਬਹੁਤ ਅਨੰਤ, ਲਾਟੂ ਮਾਧਾਣੀਆਂ ਅਨਗਾਹ, ਪੰਖੀ ਭੌਂਦਿਆ ਲੈਣ ਨਾ ਸਾਹ। ਇਹ ਸਾਰੇ ਕੁਦਰਤੀ ਹੀ ਸੱਜਿਓਂ ਖੱਬੇ ਘੁੰਮਦੇ ਆ, ਭਾਵੇਂ ਧਰਤੀ ਹੈ, ਭਾਵੇਂ ਵਰੋਲੇ ਹੈ, ਜਾਂ ਭਾਵੇਂ ਮਨੁੱਖ ਦੀਆਂ ਬਣਾਈਆਂ ਹੋਈਆਂ ਵਸਤੂਆਂ, ਟੋਕਾ, ਤਵੀਆਂ ਆਦਿਕ ਨੇ। ਨਿਰਮਲੇ ਮਹਾਂਪੁਰਖ ਜਾਂ ਸੰਤ ਸਮਾਜ ਜਿਹੜੇ ਕਿਰਪਾਨ ਨਹੀਂ ਪਹਿਨਦੇ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ਼ਟਦੇਵ ਮੰਨਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੱਜੇ ਰੱਖ ਕੇ ਪਰਿਕਰਮਾ ਕਰਦੇ। ਇਹ ਉਹਨਾਂ ਦੇ ਭੇਖ ਅਨੁਸਾਰ ਰੀਤੀ ਯੋਗ ਹੈ। ਬਾਕੀ ਨਿਹੰਗ ਸਿੰਘ ਸੱਜਿਓਂ ਹੀ ਪਰਿਕਰਮਾ ਕਰਦੇ ਆ ਅਤੇ ਇਸ ਬਾਰੇ ਇਤਿਹਾਸਕ ਦਲੀਲ ਵੀ ਦਿੰਦੇ ਕਿ ਜਦੋਂ ਕਲਗੀਧਰ ਜੀ ਸੁਰਤ ਮਾਰਗ ਨਾਲ ਔਰੰਗਜ਼ੇਬ ਨੂੰ ਮੱਕੇ ਮਿਲੇ ਤਾਂ ਉਹ ਕਾਬੇ ਦੀ ਖੱਬਿਓਂ ਪਰਿਕਰਮਾ ਕਰ ਰਿਹਾ ਸੀ ਤੇ ਕਲਗੀਧਰ ਜੀ ਨੇ ਸੱਜੇ ਪਾਸਿਓਂ ਅੱਗੇ ਹੋ ਕੇ ਉਹਨੂੰ ਕਾਬੂ ਕੀਤਾ ਸੀ। ਤੇ ਦੂਜਾ ਅਨੰਦਪੁਰ ਸਾਹਿਬ 'ਚ ਇੱਕ ਚੋਰ ਕਲਗੀਧਰ ਜੀ ਦੀਆਂ ਖੱਬਿਓਂ ਪਰਿਕਰਮਾ ਕਰੀ ਜਾਂਦਾ ਸੀ ਤੇ ਨਿਹੰਗ ਸਿੰਘਾਂ ਨੇ ਉਹਨੂੰ ਸੱਜਿਓਂ ਕਲਗੀਧਰ ਜੀ ਦੀਆਂ ਪਰਿਕਰਮਾ ਕਰਕੇ ਦਬੋਚਿਆ ਸੀ। ਪੁਰਾਣੇ ਸਿੰਘ ਸੱਜੀਆਂ ਪਰਿਕਰਮਾ ਬਾਰੇ ਇਹ ਵੀ ਦੱਸਦੇ ਕਿ ਪੁਰਾਣੇ ਨਿਹੰਗ ਸਿੰਘ ਕਲਗੀਧਰ ਜੀ ਦੀਆਂ ਸੱਜੀਆਂ ਪਰਿਕਰਮਾ ਕਰਕੇ ਆਪਣੇ ਸ਼ਸਤਰਾਂ ਦੇ ਦਰਸ਼ਨ ਕਲਗੀਧਰ ਜੀ ਨੂੰ ਕਰਵਾਇਆ ਕਰਦੇ ਸਨ ਵੀ ਸਾਡੇ ਸ਼ਸਤਰ ਜਿਹੜੇ ਇਹ ਦੇਖਣ ਮਹਾਰਾਜ ਨੂੰ।
ਹੁਣ ਦੋਸਤੋ ਗੱਲ ਕਰਦੇ ਹਾਂ ਵਿਹੰਗਮ ਨਿਹੰਗ ਸਿੰਘਾਂ ਦੀ ਮਰਿਆਦਾ ਦੇ ਬਾਰੇ। ਜਿਹੜੇ ਨਿਹੰਗ ਸਿੰਘ ਆਨੰਦ ਕਾਰਜ ਨਹੀਂ ਕਰਵਾਉਂਦੇ, ਉਹਨਾਂ ਨਿਹੰਗ ਸਿੰਘਾਂ ਨੂੰ ਵਿਹੰਗਮ ਕਹਿੰਦੇ। ਵਿਹੰਗਮ ਨਾਮ ਪੰਛੀ ਦਾ ਹੈ। ਪੰਛੀ ਵਾਂਗ ਵਿਹੰਗਮ ਨਿਹੰਗ ਸਿੰਘ ਸੰਸਾਰ ਦੀ ਮੋਹ ਮਮਤਾ ਤੋਂ ਉੱਪਰ ਉੱਠ ਕੇ ਉੱਡਦੇ ਹੈ। ਪੁਰਾਤਨ ਵਿਹੰਗਮ ਸਿੰਘ ਦਲਾਂ, ਪੰਥਾਂ ਅਤੇ ਗੁਰਧਾਮਾਂ ਤੇ ਪੰਥਕ ਛਾਉਣੀਆਂ ਤੇ ਰਹਿੰਦੇ ਸਨ। ਗੁਰਦੁਆਰਿਆਂ ਦਾ ਪ੍ਰਬੰਧ ਇਹ ਵਿਹੰਗਮ ਹੀ ਚਲਾਉਂਦੇ ਰਹੇ ਸਨ। ਤਾਂ ਅੱਜ ਦੇ ਸਮੇਂ ਵਿੱਚ ਵੀ ਵਿਹੰਗਮ ਦਲਾਂ, ਪੰਥਾਂ ਤੇ ਛਾਉਣੀਆਂ ਤੇ ਰਹੇ ਨੇ। ਨਿਹੰਗ ਸਿੰਘਾਂ ਵਿੱਚ ਵਿਹੰਗਮ ਦੀ ਮਹਾਨਤਾ ਗ੍ਰਹਿਸਤੀ ਨਾਲੋਂ ਵਧੀਕ ਗਿਣੀ ਜਾਂਦੀ, ਪਰ ਵਿਹੰਗਮ ਸਿੰਘ ਹੋਣਾ ਬਹੁਤ ਔਖਾ ਏ। ਵਿਹੰਗਮ ਸਿੰਘਾਂ ਦੀ ਮਰਿਆਦਾ ਭਾਈ ਦਇਆ ਸਿੰਘ ਜੀ ਦੇ ਰਹਿਤਨਾਮੇ ਵਿੱਚ ਵੀ ਲਿਖੀ ਹੋਈ ਹੈ। ਹੁਣ ਦੋਸਤੋ ਦੱਸਦੇ ਹਾਂ ਤੁਹਾਨੂੰ ਝਟਕਾ ਤੇ ਸ਼ਹੀਦੀ ਦੇਗ ਬਾਰੇ। ਸੰਤ ਗਿਆਨੀ ਕਰਤਾਰ ਸਿੰਘ ਜੀ ਮੋਟਾ ਅੱਖਰ ਨੇ ਹੱਥ ਲਿਖਤ ਖਰੜੇ 'ਚ ਲਿਖਿਆ ਕਿ ਨਿਹੰਗ ਸਿੰਘ ਸਵੈ ਧਰਮ ਦੀ ਰੱਖਿਆ ਤੇ ਦੁਸ਼ਟਾਂ ਦੇ ਨਾਸ ਲਈ ਆਪਣੇ ਜੀਵਨ ਨੂੰ ਬਚਾਉਣ ਖਾਤਰ ਜੰਗਲਾਂ ਯੁੱਧਾਂ ਦੇ ਵਿਖੜੇ ਸਮੇਂ 'ਚ ਸ਼ਿਕਾਰ ਖੇਡ ਕੇ ਛੱਤਰੀ ਭੋਜਨ ਆਦਿਕ ਖਾ ਕੇ ਵੀ ਗੁਜ਼ਾਰਾ ਕਰਦੇ ਰਹੇ ਤੇ ਅੱਜ ਵੀ ਪੁਰਾਤਨ ਮਰਿਆਦਾ ਨੂੰ ਸੁਰਜੀਤ ਰੱਖਣ ਲਈ ਨਿਹੰਗ ਸਿੰਘ ਝਟਕਾ ਕਰਦੇ ਹੈ, ਜੀਭ ਦੇ ਸਵਾਦ ਲਈ ਨਹੀਂ। ਜੇਕਰ ਕੋਈ ਜ਼ਬਾਨ ਦੇ ਸਵਾਦ ਲਈ ਛਕਦਾ ਹੋਵੇਗਾ ਤਾਂ ਉਹ ਆਪੇ ਦੇਣਦਾਰ ਹੋਊਗਾ, ਕਿਉਂਕਿ ਰਹਿਤਨਾਮੇ ਵਿੱਚ ਵੀ ਲਿਖਿਆ ਹੈ ਕਿ ਸਵਾਦ ਵਾਲਾ ਲੰਗਰ ਦੇਖ ਕੇ ਲਾਲਚ ਕਰੇ ਅਤੇ ਬੇਸਵਾਦਲਾ ਦੇਖ ਕੇ ਨਿੰਦਾ ਕਰੇ ਸੋ ਤਨਖਾਹੀਆ। ਪੁਰਾਤਨ ਨਿਹੰਗ ਸਿੰਘ ਯੁੱਧਾਂ ਦੇ ਵਿਖੜੇ ਸਮੇਂ 'ਚ ਝਟਕਾ ਕਰਕੇ ਛਕਦੇ ਸਨ ਅਤੇ ਕੁੱਠੇ ਨੂੰ ਮੂੰਹ ਨਹੀਂ ਲਾਉਂਦੇ ਸੀ। ਪੁਰਾਣੇ ਸਿੰਘਾਂ ਨੂੰ ਜੇਕਰ ਕੋਈ ਝਟਕੇ ਬਾਰੇ ਪੁੱਛਦਾ ਤਾਂ ਉਹ ਕਲਗੀਧਾਰੀ ਦੇ ਬਚਨ ਸੁਣਾਉਂਦੇ ਹੈ ਕਿ ਹੁੱਕਾ ਹਜਾਮਤ ਹਲਾਲੋ ਹਰਾਮ, ਬਾਰੀਸ਼ੇ ਹਿਨਾ ਕਰਦ ਰੂ ਸਿਆਹ ਫਾਮ। ਅਤੇ ਰਹਿਤਨਾਮਿਆਂ ਦੇ ਵਿੱਚੋਂ ਝਟਕੇ ਦੇ ਪ੍ਰਥਾਏ ਬਚਨ ਪੜ੍ਹਦੇ ਸਨ ਕਿ ਕਰ ਝਟਕੈ ਬੱਕਰਨ ਕੋ ਖਇਓ, ਮੁਰਦੈ ਕੁੱਠੈ ਨਿਕਟ ਨਾ ਜਾਇਓ। ਰਤਨ ਸਿੰਘ ਭੰਗੂ। ਬੱਕਰਾ ਝਟਕਾ ਛਕੇ ਤਾਂ ਛਕੈ, ਔਰ ਮਾਸ ਬਲ ਕਭੀ ਨਾ ਤਕੈ। ਰਹਿਤਨਾਮਾ ਭਾਈ ਦੇਸਾ ਸਿੰਘ ਜੀ। ਕੁਸਿਆ ਮਾਸ ਨਾ ਖਾਈਐ, ਪਾਲਿਆ ਖਾਏ ਨਾ ਸੂਰ। ਇਹ ਮੁਕਤਨਾਮਾ ਭਾਈ ਸਾਹਿਬ ਸਿੰਘ ਜੀ ਦਾ। ਸੋ ਇਦਾਂ ਝਟਕਾ ਕਰਕੇ ਛੱਤਰੀ ਭੋਜਨ ਛਕਣ ਦੀ ਮਰਿਆਦਾ ਨਿਹੰਗ ਸਿੰਘਾਂ ਦੇ ਵਿੱਚ ਪੁਰਾਤਨ ਹੈ ਤੇ ਪੁਰਾਤਨ ਸਮੇਂ ਤੋਂ ਕੁਝ ਨਿਹੰਗ ਸਿੰਘ ਝਟਕਾ ਛਕਦੇ ਸਨ ਤੇ ਕੁਝ ਨਿਹੰਗ ਸਿੰਘ ਵੈਸ਼ਨੋ ਬਿਰਤੀ ਵੀ ਰੱਖਦੇ ਆਏ ਨੇ। ਸਰੀਰਕ ਬਿਮਾਰੀਆਂ ਤੇ ਯੁੱਧਾਂ 'ਚ ਲੱਗੇ ਫੱਟਾਂ ਦੇ ਇਲਾਜ ਵਾਸਤੇ ਦੇਸੀ ਜੜੀ ਬੂਟੀ ਸ਼ਹੀਦੀ ਦੇਗ ਯਾਨੀ ਕਿ ਸੁੱਖਾ ਅਫੀਮ, ਇਹਦਾ ਹੀ ਪ੍ਰਯੋਗ ਸਿੰਘ ਕਰਦੇ ਰਹੇ ਤੇ ਜਿਹਦਾ ਪ੍ਰਯੋਗ ਬਾਰੇ ਰਹਿਤਨਾਮੇ ਵਿੱਚ ਵੀ ਮਿਲਦਾ ਕਿ ਰੱਤੀ ਅਫੀਮ ਮਾਸਾ ਭੰਗ, ਇਨਕੋ ਖਾਵੈ ਕਦੀ ਨਿਸੰਗ, ਇਸ ਤੇ ਅਧਿਕ ਨਾ ਅਮਲ ਵਧਾਵੈ, ਵਧੇ ਅਮਲ ਤੋ ਨਰ ਦੁੱਖ ਪਾਵੈ। ਰਹਿਤਨਾਮਾ ਭਾਈ ਦੇਸਾ ਸਿੰਘ। ਰੱਤੀ ਫੀਮ ਮਾਸਾ ਭੰਗ, ਇੰਨੀ ਕੁ ਦੱਸਿਆ ਖਾਣ ਨੂੰ। ਤਾਂ ਨਿਹੰਗ ਸਿੰਘ ਪੁਰਾਤਨ ਸਮੇਂ ਤੋਂ ਜਦ ਸ਼ਹੀਦੀ ਦੇਗ ਤਿਆਰ ਕਰਦੇ ਨੇ ਤਾਂ ਇਹ ਮਤਲਬ ਕਿ ਇੱਕ ਬਦਾਮ, ਬਦਾਮਗਿਰੀ 2, ਖਸਖਸ 3, ਕਾਲੀਆਂ ਮਿਰਚਾਂ 4, ਇਲਾਇਚੀਆਂ ਅਤੇ 5 ਪੱਤੇ ਦੇਗ ਯਾਨੀ ਕਿ ਸੁੱਖੇ ਦੇ, ਇਹ 5 ਚੀਜ਼ਾਂ ਪਾਉਣੇ ਔਰ ਇਹ ਇੱਕ ਔਸ਼ਧੀ ਦਵਾਈ ਨਿਹੰਗ ਸਿੰਘ ਤਿਆਰ ਕਰਦੇ ਨੇ। ਪੁਰਾਤਨ ਸਮੇਂ ਦੇ ਵਿੱਚ ਦੇਗ ਨੂੰ ਵੈਦ ਜੜੀ ਬੂਟੀਆਂ ਦੀ ਰਾਣੀ ਕਹਿੰਦੇ ਸੀ ਅਤੇ ਹਰੇਕ ਦਵਾਈ ਵਿੱਚ ਇਸ ਬੂਟੀ ਅਤੇ ਅਫੀਮ ਆਦਿਕ ਦੀ ਵਰਤੋਂ ਹੁੰਦੀ ਸੀ। ਪਹਿਲਾਂ ਅੰਗਰੇਜ਼ੀ ਦਵਾਈਆਂ ਦੀ ਵਰਤੋਂ ਨਹੀਂ ਹੁੰਦੀ ਸੀ। ਸਭ ਲੋਕ ਆਯੁਰਵੇਦ, ਹੋਮਿਓਪੈਥੀ, ਯੂਨਾਨੀ ਪੱਧਤੀਆਂ ਅਨੁਸਾਰ ਇਲਾਜ ਕਰਾਉਂਦੇ ਸੀ, ਜਿਨ੍ਹਾਂ ਦੇ ਵਿੱਚ ਅਫੀਮ, ਭੰਗ ਆਦਿਕ ਔਸ਼ਧੀਆਂ ਦਾ ਪ੍ਰਯੋਗ ਹੁੰਦਾ ਸੀ।
ਲੋਕ ਇਸ ਬੂਟੀ ਅਤੇ ਅਫੀਮ ਦੀ ਆਮ ਵਰਤੋਂ ਕਰਦੇ ਸੀ ਅਤੇ ਦਿਲ, ਦਿਮਾਗ, ਪੇਟ, ਬੇਚੈਨੀ, ਕੈਂਸਰ ਆਦਿ ਬਿਮਾਰੀਆਂ ਤੋਂ ਬਚੇ ਰਹਿੰਦੇ ਸੀਗੇ। ਸੰਨ 1870 ਈਸਵੀ 'ਚ ਅਮਰੀਕਨ ਫੌਜ ਨੇ ਵੀ ਦੇਗ ਨੂੰ ਦਵਾਈ ਦਾ ਦਰਜਾ ਦਿੱਤਾ ਹੈ। ਫਿਰ ਜਦ ਅੰਗਰੇਜ਼ੀ ਰਾਜ ਆਇਆ ਤਾਂ ਹਰੇਕ ਪਾਸੇ ਪੁਰਾਣੀ ਵਿੱਦਿਆ, ਇਲਾਜ, ਨੀਤੀ, ਹਥਿਆਰਾਂ ਦਾ ਤਿਆਗ ਕਰਕੇ ਨਵੀਂ ਦੌੜ ਲੱਗ ਗਈ। ਉਸ ਸਮੇਂ 1910-20 ਦੇ ਨੇੜੇ ਅੰਗਰੇਜ਼ ਸਰਕਾਰ ਨੇ ਆਪਣੀ ਅੰਗਰੇਜ਼ੀ ਦਵਾਈ ਵੇਚਣ ਲਈ ਇਸ ਬੂਟੀ ਤੇ ਅਫੀਮ ਆਦਿਕ ਤੋਂ ਲੋਕਾਂ ਨੂੰ ਦੂਰ ਕਰਤਾ ਤੇ ਅਫੀਮ ਆਦਿਕ ਦੀ ਖੇਤੀ ਲਈ ਲਾਇਸੈਂਸ ਜਾਰੀ ਕੀਤੇ ਗਏ ਅਤੇ ਅਫੀਮ ਆਦਿਕ ਦੀ ਫੜਫੜਾਈ ਸ਼ੁਰੂ ਕੀਤੀ ਗਈ। ਦੇਖੋ, ਤੰਬਾਕੂ ਸਰੀਰ ਲਈ ਹਾਨੀਕਾਰਕ ਹੈ, ਪਰ ਉਹਦੇ ਉੱਪਰ ਕੋਈ ਰੋਕ ਨਹੀਂ, ਪਰ ਅਫੀਮ ਆਦਿਕ ਤੇ ਰੋਕ ਲਗਾ ਦਿੱਤੀ। ਇਸ ਤੋਂ ਅੰਗਰੇਜ਼ੀ ਹਕੂਮਤ ਦੀ ਕੁਟਲਤਾ ਦਾ ਪਤਾ ਲੱਗਦਾ ਤਾਂ ਕਿ ਤੰਬਾਕੂ ਆਦਿਕ ਵਰਤ ਕੇ ਹਿੰਦੁਸਤਾਨੀ ਗਰਕ ਹੋ ਜਾਣ। ਪੁਰਾਤਨ ਸਿੰਘ ਜ਼ਖਮਾਂ ਅਤੇ ਫੱਟਾਂ ਤੇ ਆਰਾਮ ਪਾਉਣ ਲਈ ਦੇਗ ਦਾ ਨੁਗਦਾ ਜ਼ਖਮਾਂ ਉੱਪਰ ਲਾਉਂਦੇ ਹੁੰਦੇ ਸੀ ਤਾਂ ਜ਼ਖਮ ਛੇਤੀ ਸੁੱਕ ਜਾਂਦੇ ਸੀ ਅਤੇ ਸਰੀਰਕ ਰੋਗਾਂ ਤੋਂ ਬਚਣ ਲਈ ਇਹ ਔਸ਼ਧੀ ਛਕਿਆ ਕਰਦੇ ਸਨ। ਅੱਜ ਇੰਗਲੈਂਡ, ਕੈਨੇਡਾ ਵਿੱਚ ਇਸ ਬੂਟੀ ਦਾ ਤੇਲ ਬਣਾ ਕੇ ਦਵਾਈ ਦੇ ਤੌਰ ਤੇ ਹਰੇਕ ਮਰੀਜ਼ ਨੂੰ ਲਗਭਗ ਦਿੱਤਾ ਜਾਂਦਾ। ਇਸ ਤੇਲ ਦਾ ਨਾਮ CBDA ਹੈ ਅਤੇ ਇਸ ਬਾਰੇ ਇੰਟਰਨੈਟ ਤੇ ਪਤਾ ਕਰ ਸਕਦੇ ਹੋ। ਦੇਗ ਅਤੇ ਅਫੀਮ ਨੂੰ ਅਜੋਕੇ ਸਮੇਂ ਦੇ ਡਾਕਟਰਾਂ ਨੇ ਐਂਟੀਬਾਇਓਟਿਕ ਐਲਾਨਤਾ, ਜੋ ਹਰੇਕ ਕਿਸਮ ਦੀ ਇਨਫੈਕਸ਼ਨ ਨੂੰ ਖਤਮ ਕਰਦੀ ਹੈ। ਇਹੀ ਕਾਰਨ ਹੈ ਕਿ ਪੁਰਾਤਨ ਨਿਹੰਗ ਸਿੰਘ ਇਹਦਾ ਸੇਵਨ ਕਰਦੇ ਸਨ ਤੇ ਮੁਖੋਂ ਪੜ੍ਹਦੇ ਸਨ, ਜਿਹੜਾ ਕਰੇ ਸੁੱਖੇ ਦੀ ਬਦੀ, ਪਿਓ ਉਸਦਾ ਗਧਾ ਤੇ ਮਾਂ ਗਧੀ। ਸੋ ਦੋਸਤੋ, ਰਹਿਤਨਾਮਿਆਂ 'ਚ ਇਹਦੀ ਵਰਤੋਂ ਬਾਰੇ ਲਿਖਿਆ ਹੈ ਕਿ ਸਿੰਘ ਦਵਾਈ ਤੌਰ ਤੇ ਰੱਤੀ ਮਾਤਰ ਅਫੀਮ ਅਤੇ ਮਾਸਾ ਭੰਗ ਦੇਗ ਦਾ ਪ੍ਰਯੋਗ ਕਰੇ, ਬਾਕੀ ਅਮਲ ਤੌਰ ਤੇ ਸਿੰਘ ਨਾ ਛਕੇ। ਕਲਗੀਧਰ ਜੀ ਨੇ ਇਸ ਬੂਟੀ ਦੇ ਵਧੀਕ ਪ੍ਰਯੋਗ ਬਾਰੇ ਚਰਿੱਤਰੋਪਖਿਆਨ 'ਚ ਲਿਖਿਆ ਕਿ ਇੱਕ ਰਾਜਾ ਵਿਜਿਆ ਦੇਗ ਦਾ ਵਧੀਕ ਪ੍ਰਯੋਗ ਕਰਕੇ ਬਹੁਤ ਦੁਖੀ ਹੋਇਆ ਸੀ ਤੇ ਆਪਣੀ ਸੁੱਧ ਬੁੱਧ ਗਵਾ ਬੈਠਾ ਸੀ। ਜਿਵੇਂ ਕਿ ਮਹਾਰਾਜ ਲਿਖਦੇ ਐ, ਵਿਜਿਆ ਏਕ ਨਿਰਪਤ ਬਹੁ ਖਈ, ਤਾਂ ਤੇ ਬੁੱਧ ਤਾਂ ਕੀ ਸਭ ਗਈ, ਦਸਮ ਗ੍ਰੰਥ। ਤਾਂ 100 ਸਾਖੀ ਵਿੱਚ ਵੀ ਇਹਦੇ ਜ਼ਿਆਦਾ ਪ੍ਰਯੋਗ ਬਾਰੇ ਲਿਖਿਆ ਕਿ ਮਦਰਾ ਸਪਤ ਕੁਲ ਦਹਿਤਾ ਭਾਂਗ ਦਹੈ ਤਨ ਏਕ, ਜਗਤ ਝੂਠ ਸਪਤ ਕੁਲ ਦਹਿਤਾ ਨਿੰਦਿਆ ਦਹੈ ਅਨੇਕ। ਸੋ ਤੱਤ ਦੀ ਗੱਲ ਇਹ ਹੈ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਸ਼ਰਾਬ ਆਦਿਕ ਹਰੇਕ ਨਸ਼ੇ ਤੋਂ ਰੋਕਦੀ ਹੈ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਅਤੇ ਗੁਰੂ ਮਹਾਰਾਜ ਦੀ ਗੁਰਬਾਣੀ ਨਾਲ ਹੀ ਇਸ ਮਨੁੱਖਾਂ ਦੇਹੀ ਦੀ ਸੰਭਾਲ ਬਾਰੇ ਵੀ ਉਪਦੇਸ਼ ਕਰਦੀ ਹੈ। ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਇਸ ਲਈ ਪੁਰਾਤਨ ਨਿਹੰਗ ਸਿੰਘ ਸਰੀਰਕ ਬਿਮਾਰੀ ਤੋਂ ਬਚਣ ਲਈ ਦੇਗ ਦਾ ਸੇਵਨ ਦਵਾਈ ਦੇ ਤੌਰ ਤੇ ਕਰਦੇ ਸਨ ਤਾਂ ਕਿ ਉਹਨਾਂ ਦਾ ਸਰੀਰ ਅਰੋਗ ਰਹੇ। ਸੋ ਦੋਸਤੋ, ਇਹ ਸੀਗੀਆਂ ਨਿਹੰਗ ਸਿੰਘਾਂ ਬਾਰੇ ਬੜੀਆਂ ਹੀ ਦਿਲਚਸਪ ਜਾਣਕਾਰੀਆਂ। ਸੋ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।